ਜੇਕਰ ਤੁਸੀਂ ਵੀ ਅੰਗੂਰ ਖਾਣ ਦੇ ਸ਼ੌਕੀਨ ਹੋ ਤਾਂ ਤਿੰਨ ਚਾਰ ਵਧੀਆ ਅੰਗੂਰ ਲਿਆਓ, ਵਧੀਆ ਵਰਾਇਟੀ ਦੇ, ਅਤੇ ਇਸ ਤਰ੍ਹਾਂ ਅਖਬਾਰ ਲਿਆਓ, ਜਿਹਨੂੰ ਜੈੱਲ ਵੀ ਕਹਿ ਦਿੰਦੇ ਆਪਾਂ, ਅਖਬਾਰ ਵੀ ਕਹਿ ਦਿੰਦੇ ਪੰਜਾਬੀ 'ਚ, ਅਤੇ ਉਹਦੇ ਛੋਟੇ ਛੋਟੇ ਪੀਸ ਕਰ ਲਓ। ਛੋਟੇ ਛੋਟੇ ਪੀਸ ਕਰਕੇ ਇਸ ਤਰ੍ਹਾਂ ਕਰ ਲਓ ਪੀਸ, ਅਤੇ ਅੰਗੂਰ ਦਾ ਜਿਹੜਾ ਡੰਡੀ ਵਾਲਾ ਪਾਸਾ ਹੁੰਦਾ, ਉਹਨੂੰ ਡੱਕੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਪੂਰਾ ਅੰਗੂਰ ਦੇ ਉੱਤੇ ਘਸਾ ਦਿਓ ਚੰਗੀ ਤਰ੍ਹਾਂ, ਅਤੇ ਫਿਰ ਗਲਾਸ ਦੇ ਵਿੱਚ ਪਾ ਲਓ ਪਾਣੀ, ਅਤੇ ਜਿਹੜਾ ਜੈੱਲ ਸੀਗਾ ਆਪਾਂ ਕੱਟਿਆ ਅਤੇ ਉਹਨੂੰ ਇਸ ਤਰ੍ਹਾਂ ਗਲਾਸ ਦੇ ਵਿੱਚ ਪਾ ਲਿਓ। ਬਹੁਤ ਹੀ ਫਾਇਦੇਮੰਦ ਚੀਜ਼ ਹੈ, ਬਹੁਤ ਹੀ ਗੁਣਾਕਾਰੀ ਚੀਜ਼ ਹੁੰਦੀ ਹੈ। ਅਤੇ ਇਸ ਤਰ੍ਹਾਂ ਅੱਧ ਵਿਚਾਲੇ ਡੱਕੇ, ਅੰਗੂਰ ਦੇ ਵਿੱਚ ਡੱਕੇ ਖੁਬੋ ਕੇ ਜਿਹੜੇ ਆਪਾਂ ਤਿੰਨੇ ਚਾਰੇ ਅੰਗੂਰ ਲੈਤੇ ਆ, ਇਹਨਾਂ ਨੂੰ ਰੱਖ ਦਿਓ, ਅਤੇ ਕੁਛ ਦਿਨਾਂ ਬਾਅਦ ਆਪਦੀਆਂ ਜੜ੍ਹਾਂ ਕੱਢ ਆਉਣਗੇ। ਇਹਨਾਂ ਨੂੰ ਕੱਢ ਕੇ ਇਹਦੇ ਵਿੱਚੋਂ, ਗਲਾਸ ਦੇ ਵਿੱਚੋਂ ਕੱਢ ਕੇ, ਡੰਡੀ ਦੇ ਵਿੱਚੋਂ ਕੱਢ ਕੇ ਅਤੇ ਕਿਸੇ ਗਮਲੇ ਦੇ ਵਿੱਚ ਲਾ ਦਿਓ, ਐਂ ਕਰਕੇ ਲਾ ਦਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਦੱਬ ਕੇ ਸ਼ੇਅਰ ਕਰਿਆ।